ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਹਫ਼ਤਾਵਾਰੀ ਰਾਸ਼ੀਫਲ ਦੇ ਬਾਰੇ ਵਿੱਚ ਕਿ 2 ਤਰੀਕ ਤੋਂ ਲੈ ਕੇ 8 ਤਰੀਕ ਤੱਕ ਤੁਹਾਡੀ ਜ਼ਿੰਦਗੀ ਵਿੱਚ ਕਿਹੜੇ-ਕਿਹੜੇ ਵੱਡੇ ਬਦਲਾਵ ਹੋ ਜਾਣਗੇ ਤੇ ਕਿਹੜੀਆਂ 7 ਰਾਸ਼ੀਆਂ ਹੋ ਜਾਣਗੀਆਂ ਜੀ ਧਨ ਦੇ ਨਾਲ ਮਾਲਾਮਾਲ, ਜਿਨ੍ਹਾਂ ਦੇ ਉੱਪਰ ਮਾਤਾ ਲਕਸ਼ਮੀ ਦੀ ਕਿਰਪਾ ਸਦੈਵ ਬਣ ਚੁੱਕੀ ਹੈ ਤੇ ਬਣੀ ਹੀ ਰਹੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ 12 ਹੀ ਰਾਸ਼ੀਆਂ ਹੋ ਜਾਣ ਜੀ ਧਨ ਦੇ ਨਾਲ ਮਾਲਾ ਮਾਲ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲੀ ਰਾਸ਼ੀ ਹੈ ਜੀ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਹ ਹਫਤਾ ਤੁਹਾਡੇ ਲਈ ਮੱਧਮ ਫਲਦਾਇਕ ਰਹੇਗਾ। ਵਿਆਹੁਤਾ ਜਾਤਕਾਂ ਨੂੰ ਆਪਣੇ ਸੰਬੰਧ ਵਿੱਚ ਖੁਸ਼ੀ ਮਿਲਣ ਦੀ ਸੰਭਾਵਨਾ ਹੈ ਜੀ। ਤੁਹਾਨੂੰ ਜੀਵਨ ਸਾਥੀ ਦਾ ਸਹਿਯੋਗ ਮਿਲ ਸਕਦਾ ਹੈ। ਤੁਹਾਨੂੰ ਇੱਕ ਦਿਲ ਛੂਹਣ ਵਾਲਾ ਅਹਿਸਾਸ ਹੋ ਸਕਦਾ ਹੈ। ਪ੍ਰੇਮੀ ਲੋਕਾਂ ਲਈ ਇਹ ਹਫਤਾ ਚੰਗਾ ਹੋ ਸਕਦਾ ਹੈ। ਉਹ ਮਿੱਠਤ ਬੋਲੀ ਨਾਲ ਆਪਣੇ ਪ੍ਰੇਮੀ ਦਾ ਦਿਲ ਜਿੱਤਣ ਵਿੱਚ ਸਫਲ ਹੋ ਜਾਣਗੇ। ਹਫਤੇ ਦੇ ਸ਼ੁਰੂ ਵਿੱਚ ਹੀ ਤੁਸੀਂ ਕਿਸੇ ਲੰਮੀ ਯਾਤਰਾ ਤੇ ਜਾਣ ਦਾ ਪ੍ਰੋਗਰਾਮ ਬਣਾ ਸਕਦੇ ਹੋ। ਉਸ ਤੋਂ ਦੂਰੀ ਬਣਾ ਕੇ ਰੱਖਣਾ ਬਿਹਤਰ ਹੋਵੇਗਾ। ਇਸ ਨਾਲ ਤੁਹਾਨੂੰ ਲਾਭ ਦੀ ਬਜਾਏ ਨਹੀਂ ਤਾਂ ਨੁਕਸਾਨ ਹੋ ਸਕਦਾ ਹੈ। ਇਸ ਨਾਲ ਤੁਹਾਡੀ ਸਿਹਤ ਵੀ ਖਰਾਬ ਹੋ ਸਕਦੀ ਹੈ। ਹੁਣ ਤੁਹਾਡੀ ਆਮਦਨ ਵੱਧ ਸਕਦੀ ਹੈ, ਪਰ ਕੁਝ ਮਾਮੂਲੀ ਖਰਚੇ ਤੁਹਾਨੂੰ ਆ ਸਕਦੇ ਹਨ, ਪਰ ਉਹ ਤੁਹਾਨੂੰ ਪਰੇਸ਼ਾਨ ਨਹੀਂ ਕਰਨਗੇ। ਪਰਿਵਾਰ ਵਿੱਚ ਕੋਈ ਨਵਾਂ ਕੰਮ ਹੋ ਸਕਦਾ ਹੈ, ਜਿਸ ਦੇ ਨਾਲ ਨੌਕਰੀ ਪੇਸ਼ਾ ਜਾਤਕਾਂ ਨੂੰ ਥੋੜੀ ਬਹੁਤੀ ਇਨਕਮ ਵਿੱਚ ਵਾਧਾ ਵੀ ਮਿਲ ਸਕਦਾ ਹੈ। ਤੁਹਾਡੀ ਮਿਹਨਤ ਰੰਗ ਲਿਆ ਸਕਦੀ ਹੈ। ਵਪਾਰੀ ਵਰਗ ਦੇ ਲਈ ਇਹ ਹਫ਼ਤਾ ਉਮੀਦ ਤੋਂ ਜ਼ਿਆਦਾ ਫਲਦਾਇਕ ਸਾਬਿਤ ਹੋ ਜਾਵੇਗਾ। ਇਹਨਾਂ ਨੂੰ ਖੁਸ਼ੀ ਦੇ ਸਕਦਾ ਹੈ। ਵਿਦਿਆਰਥੀਆਂ ਲਈ ਇਹ ਹਫ਼ਤਾ ਅਨੁਕੂਲ ਹੈ। ਉਹ ਪੜ੍ਹਾਈ ਵਿੱਚ ਦਿਲਚਸਪੀ ਲੈ ਸਕਦੇ ਹਨ। ਹੋ ਸਕਦਾ ਹੈ ਕਿ ਉਹ ਜ਼ਿਆਦਾ ਧਿਆਨ ਦੇ ਕੇ ਪੜ੍ਹਾਈ ਕਰ ਸਕਣ। ਤੁਹਾਡੀ ਸਿਹਤ ਵਿੱਚ ਵੀ ਹੁਣ ਸੁਧਾਰ ਹੋ ਸਕਦਾ ਹੈ। ਪੁਰਾਣੀਆਂ ਪਰੇਸ਼ਾਨੀਆਂ ਤੋਂ ਛੁਟਕਾਰਾ ਮਿਲ ਸਕਦਾ ਹੈ। ਯਾਤਰਾ ਦੇ ਉਦੇਸ਼ਾਂ ਲਈ ਹਫ਼ਤੇ ਦੇ ਆਖਰੀ ਦਿਨ ਚੰਗੇ ਹੀ ਰਹਿਣਗੇ। ਅਗਲੀ ਰਾਸ਼ੀ ਹੈ ਜੀ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੇ ਲਈ ਹਫ਼ਤਾ ਚੰਗਾ ਹੈ। ਪ੍ਰੇਮੀ ਵਰਗ ਲਈ ਇਹ ਸਮਾਂ ਚੰਗਾ ਸਾਬਿਤ ਹੋ ਜਾਵੇਗਾ। ਉਹ ਇੱਕ ਦੂਜੇ ਦੇ ਨਾਲ ਪਿਆਰ ਭਰੀਆਂ ਗੱਲਾਂ ਕਰ ਸਕਦੇ ਹਨ। ਉਹ ਆਪਣੇ ਭਵਿੱਖ ਪ੍ਰਤੀ ਵੀ ਫੈਸਲੇ ਲੈ ਸਕਦੇ ਹਨ। ਵਿਆਹੁਤਾ ਜਾਤਕਾਂ ਦਾ ਪਰਿਵਾਰਕ ਜੀਵਨ ਚੁਣੌਤੀਆਂ ਦੇ ਨਾਲ ਅੱਗੇ ਵੱਧ ਸਕਦਾ ਹੈ। ਇਸ ਸਮੇਂ ਤੁਹਾਨੂੰ ਆਪਣੇ ਵੱਧਦੇ ਹੋਏ ਖਰਚਿਆਂ ਤੇ ਨਜ਼ਰ ਰੱਖਣੀ ਪੈ ਸਕਦੀ ਹੈ। ਇਹ ਵੇਖਣ ਲਈ ਸਾਵਧਾਨ ਰਹੋ ਕਿ ਇਹ ਖਰਚੇ ਕਿੰਨੇ ਜ਼ਿਆਦਾ ਨਾ ਵੱਧ ਜਾਣ ਕਿ ਤੁਹਾਡੀ ਆਮਦਨ ਤੋਂ ਵੀ ਵੱਧ ਜਾਣ। ਜੇਕਰ ਅਜਿਹਾ ਹੁੰਦਾ ਹੈ ਤਾਂ ਤੁਹਾਨੂੰ ਪਰੇਸ਼ਾਨੀਆਂ ਦਾ ਸਾਹਮਣਾ ਆਉਣ ਵਾਲੇ ਸਮੇਂ ਵਿੱਚ ਕਰਨਾ ਪੈ ਸਕਦਾ ਹੈ।
ਹਫ਼ਤੇ ਦੇ ਸ਼ੁਰੂ ਵਿੱਚ ਤੁਸੀਂ ਆਪਣੇ ਕੰਮ ਵਿੱਚ ਪੂਰਾ ਹੀ ਧਿਆਨ ਦਿਓਗੇ। ਅਜਿਹੀ ਸੰਭਾਵਨਾ ਹੈ ਕਿ ਤੁਸੀਂ ਆਪਣੇ ਪਰਿਵਾਰ ਨਾਲ ਸੰਤੁਲਨ ਬਣਾ ਸਕਦੇ ਹੋ ਅਤੇ ਕੰਮ ਇਕਸੁਰਤਾ ਦੇ ਨਾਲ ਅੱਗੇ ਵਧਾ ਲਓਗੇ। ਹੋ ਸਕਦਾ ਹੈ ਕਿ ਤੁਸੀਂ ਕਿਸੇ ਕੰਮ ਨੂੰ ਲੈ ਕੇ ਬਹੁਤ ਭਾਵੁਕ ਹੋ ਜਾਓ। ਇਸ ਤੋਂ ਬਚਣ ਦੀ ਕੋਸ਼ਿਸ਼ ਕਰੋ, ਕਿਉਂਕਿ ਇਸ ਦੇ ਲਈ ਹੋ ਸਕਦਾ ਹੈ ਤੁਸੀਂ ਲਾਭ ਜਾਂ ਨੁਕਸਾਨ ਦੀ ਪਰਵਾਹ ਨਾ ਕਰੋ, ਜਿਸ ਨਾਲ ਤੁਹਾਨੂੰ ਸਮੱਸਿਆ ਹੋ ਸਕਦੀ ਹੈ। ਵਪਾਰੀ ਵਰਗ ਨੂੰ ਵੀ ਫਾਇਦਾ ਬਹੁਤ ਜ਼ਿਆਦਾ ਹੋਣ ਦੀ ਸੰਭਾਵਨਾ ਹੈ। ਵਿਦਿਆਰਥੀ ਗੰਭੀਰਤਾ ਦੇ ਨਾਲ ਪੜ੍ਹ ਸਕਦੇ ਹਨ। ਹੁਣ ਉਹ ਆਪਣੀ ਪੜ੍ਹਾਈ ਵਿੱਚ ਚੰਗੇ ਹੀ ਨਤੀਜੇ ਪ੍ਰਾਪਤ ਕਰ ਸਕਦੇ ਹਨ। ਸਿਹਤ ਦੇ ਲਿਹਾਜ਼ ਨਾਲ ਵੀ ਇਹ ਸਮਾਂ ਚੰਗਾ ਸਾਬਿਤ ਹੋ ਸਕਦਾ ਹੈ। ਅਗਲੀ ਰਾਸ਼ੀ ਹੈ ਜੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੇ ਲਈ ਹਫ਼ਤਾ ਚੰਗਾ ਹੈ। ਵਿਆਹੁਤਾ ਜਾਤਕਾਂ ਦੇ ਲਈ ਪਰਿਵਾਰਕ ਜੀਵਨ ਚੰਗਾ ਰਹਿਣ ਦੀ ਸੰਭਾਵਨਾ ਹੈ। ਤੁਸੀਂ ਆਪਣੇ ਜੀਵਨ ਸਾਥੀ ਦੇ ਨਾਲ ਛੋਟੀ ਯਾਤਰਾ ਤੇ ਜਾ ਸਕਦੇ ਹੋ। ਪ੍ਰੇਮੀ ਵਰਗ ਦੇ ਵਿੱਚ ਬੋਲਚਾਲ ਮਿੱਠਤ ਭਰੀ ਰਹੇਗੀ। ਤੁਸੀਂ ਖੁਸ਼ਨੁਮਾ ਮਿਜਾਜ ਵਿੱਚ ਰਹਿ ਸਕਦੇ ਹੋ। ਤੁਸੀਂ ਆਪਣੇ ਪਰਿਵਾਰ ਨਾਲ ਅਤੇ ਆਪਣੇ ਪ੍ਰੇਮੀ ਨੂੰ ਮਿਲਵਾ ਸਕਦੇ ਹੋ। ਇਸ ਹਫ਼ਤੇ ਤੁਸੀਂ ਯਾਤਰਾ ਵਿੱਚ ਬਹੁਤ ਵਿਅਸਤ ਹੋ ਜਾਓਗੇ, ਜੋ ਤੁਹਾਨੂੰ ਨਵੀਂ ਊਰਜਾ ਪ੍ਰਦਾਨ ਕਰ ਸਕਦਾ ਹੈ। ਨੌਕਰੀ ਦੇ ਸਿਲਸਿਲੇ ਵਿੱਚ ਤੁਹਾਨੂੰ ਕਈ ਥਾਵਾਂ ਦੀ ਯਾਤਰਾ ਕਰਨੀ ਪੈ ਸਕਦੀ ਹੈ। ਤੁਹਾਨੂੰ ਨਵੇਂ-ਨਵੇਂ ਆਫਰ ਦੇਣੇ ਪੈ ਸਕਦੇ ਹਨ। ਵਪਾਰੀਆਂ ਨੂੰ ਆਪਣੇ ਤੇ ਭਰੋਸਾ ਰੱਖ ਕੇ ਅੱਗੇ ਵਧਣਾ ਪੈ ਸਕਦਾ ਹੈ। ਕੁਝ ਸਮੱਸਿਆਵਾਂ ਵੀ ਆ ਸਕਦੀਆਂ ਹਨ, ਪਰ ਤੁਹਾਡੇ ਯਤਨਾਂ ਨਾਲ ਉਹ ਦੂਰ ਹੋ ਜਾਣਗੀਆਂ। ਵਿਦਿਆਰਥੀਆਂ ਲਈ ਕੁਝ ਵੀ ਨਵਾਂ ਨਹੀਂ ਹੈ। ਆਪਣੀ ਪੜ੍ਹਾਈ ਤੁਸੀਂ ਜਾਰੀ ਰੱਖੋ, ਕਿਉਂਕਿ ਤੁਸੀਂ ਪੜ੍ਹਾਈ ਸ਼ੁਰੂ ਕਰ ਸਕਦੇ ਹੋ ਅਤੇ ਆਪਣੀ ਪੜ੍ਹਾਈ ਤੇ ਧਿਆਨ ਕੇਂਦਰਿਤ ਕਰ ਸਕਦੇ ਹੋ। ਹੋ ਸਕਦਾ ਹੈ ਤੁਹਾਨੂੰ ਕੋਈ ਵੱਡੀ ਸਿਹਤ ਸਮੱਸਿਆ ਨਾ ਹੀ ਹੋਵੇ। ਅਗਲੀ ਰਾਸ਼ੀ ਹੈ ਜੀ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਹ ਹਫ਼ਤਾ ਤੁਹਾਡੇ ਲਈ ਇੱਕ ਮੱਧਮ ਫਲਦਾਇਕ ਹਫ਼ਤਾ ਹੈ। ਮਤਭੇਦ ਦੇ ਬਾਵਜੂਦ ਵਿਆਹੁਤਾ ਜਾਤਕ ਰੋਮਾਂਟਿਕ ਜੀਵਨ ਦਾ ਆਨੰਦ ਲੈਣਗੇ। ਤੁਸੀਂ ਆਪਣੇ ਪਿਆਰੇ ਦੇ ਨਾਲ ਕਿਤੇ ਲੰਮੀ ਯਾਤਰਾ ਤੇ ਜਾ ਸਕਦੇ ਹੋ। ਹਫ਼ਤੇ ਦੀ ਸ਼ੁਰੂਆਤ ਤੋਂ ਹੀ ਤੁਸੀਂ ਊਰਜਾਵਾਨ ਹੋ ਸਕਦੇ ਹੋ, ਪਰ ਤੁਸੀਂ ਕਿਸੇ ਗੱਲ ਨੂੰ ਲੈ ਕੇ ਚਿੰਤਿਤ ਵੀ ਹੋ ਸਕਦੇ ਹੋ। ਹਫ਼ਤੇ ਦੇ ਮੱਧ ਵਿੱਚ ਤੁਹਾਡੇ ਲਈ ਚੰਗੀ ਖੁਸ਼ੀ ਲੈ ਕੇ ਆ ਸਕਦਾ ਹੈ। ਤੁਹਾਨੂੰ ਕਿਸਮਤ ਦਾ ਸਹਿਯੋਗ ਵੀ ਮਿਲ ਸਕਦਾ ਹੈ, ਜਿਸ ਕਾਰਨ ਕਈ ਕੰਮ ਪੂਰੇ ਹੋ ਜਾਣਗੇ। ਇਸ ਨਾਲ ਤੁਹਾਨੂੰ ਖੁਸ਼ੀ ਮਿਲਣ ਦੀ ਸੰਭਾਵਨਾ ਹੈ। ਤੁਹਾਡੀ ਆਮਦਨ ਵੀ ਵੱਧ ਸਕਦੀ ਹੈ ਤੇ ਖਰਚੇ ਘਟ ਸਕਦੇ ਹਨ। ਇਹ ਤੁਹਾਡੀ ਵਿੱਤੀ ਸਥਿਤੀ ਨੂੰ ਮਜ਼ਬੂਤ ਬਣਾ ਸਕਦਾ ਹੈ। ਕੰਮ ਦੇ ਸੰਬੰਧ ਵਿੱਚ ਤੁਹਾਨੂੰ ਸ਼ਾਨਦਾਰ ਨਤੀਜੇ ਮਿਲ ਜਾਣਗੇ। ਤੁਹਾਡਾ ਸੀਨੀਅਰ ਅਧਿਕਾਰੀ ਤੁਹਾਡੇ ਤੋਂ ਬਹੁਤ ਖੁਸ਼ ਹੋ ਸਕਦਾ ਹੈ। ਕੁਝ ਲੋਕਾਂ ਦੇ ਲਈ ਸਰਕਾਰ ਤੋਂ ਮਿਲਣ ਵਾਲੇ ਲਾਭ ਦੀ ਸੰਭਾਵਨਾ ਹੈ। ਕਾਰੋਬਾਰੀ ਵਰਗ ਦੇ ਲਈ ਇਹ ਹਫ਼ਤਾ ਚੰਗਾ ਸਾਬਿਤ ਹੋਵੇਗਾ। ਤੁਸੀਂ ਕੁਝ ਨਵੇਂ ਖੇਤਰਾਂ ਵਿੱਚ ਆਪਣੇ ਕੰਮ ਨੂੰ ਅੱਗੇ ਵਧਾ ਸਕਦੇ ਹੋ। ਵਿਦਿਆਰਥੀਆਂ ਨੂੰ ਹੁਣ ਅਧਿਐਨ ਕਰਨਾ ਸਰਲ ਲੱਗ ਸਕਦਾ ਹੈ। ਤੁਸੀਂ ਪੜ੍ਹਾਈ ਦਾ ਆਨੰਦ ਮਾਣ ਸਕਦੇ ਹੋ। ਇਸ ਹਫ਼ਤੇ ਦੌਰਾਨ ਮਾਨਸਿਕ ਚਿੰਤਾ ਪ੍ਰਭਾਵਿਤ ਹੋ ਸਕਦੀ ਹੈ। ਅਜਿਹੀ ਸਥਿਤੀ ਵਿੱਚ ਤੁਹਾਨੂੰ ਧਿਆਨ ਨਾਲ ਲਾਭ ਵੀ ਹੋ ਸਕਦਾ ਹੈ। ਹਫ਼ਤੇ ਦੇ ਪਹਿਲੇ ਦਿਨ ਨੂੰ ਛੱਡ ਕੇ ਹਫ਼ਤੇ ਦੇ ਸ਼ੁਰੂਆਤੀ ਦਿਨ ਤੁਹਾਡੇ ਲਈ ਚੰਗੇ ਸਾਬਿਤ ਹੋਣਗੇ।
ਅਗਲੀ ਰਾਸ਼ੀ ਹੈ ਜੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੇ ਲਈ ਇਹ ਹਫਤਾ ਫਲਦਾਇਕ ਹਫਤਾ ਹੈ। ਵਿਆਹੁਤਾ ਲੋਕਾਂ ਦੇ ਲਈ ਪਰਿਵਾਰਕ ਜੀਵਨ ਚੰਗਾ ਹੈ ਜੀ ਅਤੇ ਰਿਸ਼ਤਿਆਂ ਵਿੱਚ ਕਾਫੀ ਸੁਧਾਰ ਹੋ ਜਾਵੇਗਾ। ਪ੍ਰੇਮੀ ਵਰਗ ਲਈ ਇਹ ਹਫਤਾ ਵੀ ਚੰਗਾ ਸਾਬਿਤ ਹੋਵੇਗਾ। ਹਫਤੇ ਦੇ ਮੱਧ ਵਿੱਚ ਤੁਹਾਨੂੰ ਆਪਣੇ ਸਹੁਰੇ ਪਰਿਵਾਰ ਦੇ ਨਾਲ ਮਿਲਣ ਦਾ ਮੌਕਾ ਮਿਲ ਸਕਦਾ ਹੈ। ਹਫਤੇ ਦੇ ਸ਼ੁਰੂ ਵਿੱਚ ਤੁਸੀਂ ਆਪਣੇ ਕੰਮ ਤੇ ਧਿਆਨ ਦੇ ਸਕਦੇ ਹੋ। ਇਸ ਸਮੇਂ ਤੁਹਾਡਾ ਕਾਰੋਬਾਰ ਵੱਧ ਸਕਦਾ ਹੈ। ਸਮੁੰਦਰੀ ਰਸਤੇ ਦੁਆਰਾ ਵਪਾਰ ਵਿੱਚ ਬਹੁਤ ਹੀ ਲਾਭ ਹੋਣ ਦੀ ਸੰਭਾਵਨਾ ਹੈ। ਤੁਸੀਂ ਹਫਤੇ ਦੇ ਆਖਰੀ ਦਿਨਾਂ ਤੇ ਯਾਤਰਾ ਦੀ ਯੋਜਨਾ ਬਣਾ ਸਕਦੇ ਹੋ। ਹੁਣ ਤੁਸੀਂ ਕਿਸੇ ਮਹਾਨ ਕੰਮ ਵਿੱਚ ਆਪਣਾ ਹੱਥ ਲਗਾ ਸਕਦੇ ਹੋ। ਨੌਕਰੀ ਪੇਸ਼ਾ ਜਾਤਕਾਂ ਨੂੰ ਵੀ ਕੰਮ ਵਿੱਚ ਸਫਲਤਾ ਮਿਲ ਸਕਦੀ ਹੈ। ਤੁਹਾਨੂੰ ਤਰੱਕੀ ਵੀ ਮਿਲ ਸਕਦੀ ਹੈ ਅਤੇ ਤੁਹਾਡੇ ਕੰਮ ਦਾ ਬੋਝ ਤੁਹਾਡੇ ਤੇ ਪਰ ਵੱਧ ਜਾਵੇਗਾ। ਤੁਹਾਨੂੰ ਵਧੇਰੇ ਜ਼ਿੰਮੇਵਾਰੀਆਂ ਤੇ ਵਧੇਰੇ ਸ਼ਕਤੀ ਮਿਲ ਸਕਦੀ ਹੈ। ਵਪਾਰੀਆਂ ਲਈ ਹਫਤਾ ਚੰਗਾ ਹੈ। ਵਿਦਿਆਰਥੀਆਂ ਦੇ ਲਈ ਵੀ ਸਮਾਂ ਚੰਗਾ ਹੈ। ਤੁਹਾਨੂੰ ਆਪਣੀ ਪੜ੍ਹਾਈ ਵਿੱਚ ਚੰਗੇ ਨਤੀਜੇ ਮਿਲ ਸਕਦੇ ਹਨ। ਤੁਹਾਡੀ ਸਿਹਤ ਵਿੱਚ ਸੁਧਾਰ ਹੋ ਸਕਦਾ ਹੈ। ਮਾਨਸਿਕ ਤੌਰ ਤੇ ਵੀ ਤੁਸੀਂ ਫਿੱਟ ਹੋ ਜਾਓਗੇ। ਅਗਲੀ ਰਾਸ਼ੀ ਹੈ ਜੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੇ ਲਈ ਇੱਕ ਮੱਧਮ ਫਲਦਾਇਕ ਹਫਤਾ ਹੈ। ਹਫਤੇ ਦੇ ਮੱਧ ਵਿੱਚ ਤੁਸੀਂ ਆਪਣੇ ਪਰਿਵਾਰਕ ਜੀਵਨ ਨੂੰ ਖੁਸ਼ਹਾਲ ਬਣਾਉਣ ਦੀ ਕੋਸ਼ਿਸ਼ ਕਰ ਸਕਦੇ ਹੋ। ਤੁਸੀਂ ਇਸ ਦੇ ਨਤੀਜੇ ਵੀ ਵੇਖ ਸਕਦੇ ਹੋ। ਤੁਹਾਡਾ ਜੀਵਨ ਸਾਥੀ ਵੀ ਖੁਸ਼ ਰਹਿ ਸਕਦਾ ਹੈ। ਉਹ ਤੁਹਾਨੂੰ ਹਰ ਇੱਕ ਤਰੀਕੇ ਦੇ ਨਾਲ ਖੁਸ਼ ਰੱਖਣ ਦੀ ਕੋਸ਼ਿਸ਼ ਕਰੇਗਾ। ਹਫਤੇ ਦੇ ਅੰਤਲੇ ਦਿਨਾਂ ਵਿੱਚ ਤੁਸੀਂ ਧਾਰਮਿਕ ਕੰਮਾਂ ਵਿੱਚ ਆਪਣਾ ਮਨ ਲਗਾ ਸਕਦੇ ਹੋ। ਤੁਸੀਂ ਆਪਣੇ ਸਹੁਰਿਆਂ ਨਾਲ ਵੀ ਗੱਲ ਕਰ ਸਕਦੇ ਹੋ। ਪ੍ਰੇਮੀ ਜਾਤਕਾਂ ਨੂੰ ਸ਼ਾਂਤੀ ਨਾਲ ਕੰਮ ਕਰਨਾ ਪੈ ਸਕਦਾ ਹੈ। ਇਹ ਸਮਾਂ ਬਹੁਤ ਹੀ ਢੁਕਵਾਂ ਨਹੀਂ ਹੈ, ਇਸ ਲਈ ਘੱਟੋ ਘੱਟ ਜ਼ਰੂਰੀ ਗੱਲ ਹੀ ਆਪਣੀ ਤੁਸੀਂ ਕਰਨੀ ਹੈ। ਧਿਆਨ ਰੱਖੋ ਕਿ ਕਿਸੇ ਨੂੰ ਵੀ ਮਾੜੀ ਬੋਲਬਾਣੀ ਦਾ ਪ੍ਰਯੋਗ ਨਾ ਹੀ ਕਰੋ ਤਾਂ ਕਿ ਝਗੜਾ ਨਾ ਹੋ ਜਾਵੇ। ਹਫਤੇ ਦੇ ਸ਼ੁਰੂ ਵਿੱਚ ਤੁਹਾਡੇ ਵਿਰੋਧੀ ਤੁਹਾਨੂੰ ਪਰੇਸ਼ਾਨ ਕਰ ਸਕਦੇ ਹਨ, ਇਸ ਲਈ ਸਾਵਧਾਨ ਰਹੋ। ਵਪਾਰੀਆਂ ਨੂੰ ਲਾਭ ਮਿਲ ਸਕਦਾ ਹੈ। ਤੁਹਾਡੇ ਕੰਮ ਵਿੱਚ ਤਾਕਤ ਦਿਖਾਈ ਦੇ ਰਹੀ ਹੈ, ਇਸ ਲਈ ਤੁਸੀਂ ਇੱਕ ਨਵਾਂ ਜੋਖਮ ਲੈਣਾ ਚਾਹੁੰਦੇ ਹੋ ਅਤੇ ਇੱਕ ਵੱਡਾ ਕੰਮ ਕਰਨ ਦੀ ਚਾਹ ਰੱਖਦੇ ਹੋ। ਪਰ ਕਿਸੇ ਵੀ ਕੰਮ ਨੂੰ ਕਰਨ ਜਾਂ ਸੋਚਣ ਤੋਂ ਪਹਿਲਾਂ ਵੱਡਿਆਂ ਦੀ ਸਲਾਹ ਲੈਣੀ ਬਹੁਤ ਹੀ ਜ਼ਰੂਰੀ ਹੈ, ਨਹੀਂ ਤਾਂ ਤੁਹਾਨੂੰ ਕਿਸੇ ਦਿੱਕਤ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਵਿਦਿਆਰਥੀ ਆਪਣੀ ਪੜ੍ਹਾਈ ਵਿੱਚ ਇਕਾਗਰਤਾ ਦੀ ਕਮੀ ਮਹਿਸੂਸ ਕਰ ਸਕਦੇ ਹਨ। ਉਹ ਧਿਆਨ ਤੇ ਪੂਰਾ ਜ਼ੋਰ ਤਾਂ ਦੇਣਗੇ, ਪਰ ਉਹ ਪੜ੍ਹਾਈ ਵਿੱਚ ਪੂਰੇ ਹੀ ਸਫਲ ਨਹੀਂ ਹੋਣਗੇ। ਇਸ ਹਫਤੇ ਦੇ ਆਖਰੀ ਦਿਨ ਯਾਤਰਾ ਲਈ ਤੁਹਾਡੇ ਚੰਗੇ ਰਹਿਣਗੇ। ਅਗਲੀ ਰਾਸ਼ੀ ਹੈ ਜੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੇ ਲਈ ਇਹ ਹਫਤਾ ਇੱਕ ਮੱਧਮ ਫਲਦਾਇਕ ਰਹਿਣ ਵਾਲਾ ਹੈ।
ਵਿਆਹੁਤਾ ਜੀਵਨ ਵਿੱਚ ਤਣਾਅ ਵੀ ਘਟਣ ਲੱਗ ਸਕਦਾ ਹੈ। ਤੁਸੀਂ ਆਪਣੇ ਰਿਸ਼ਤੇ ਵਿੱਚ ਅੱਗੇ ਵਧ ਸਕਦੇ ਹੋ। ਪ੍ਰੇਮੀ ਲੋਕਾਂ ਦੇ ਲਈ ਇਹ ਹਫ਼ਤਾ ਚੰਗਾ ਕਹਿ ਸਕਦੇ ਹਾਂ। ਤੁਹਾਡੇ ਕੋਲ ਬਹੁਤ ਸਾਰੀਆਂ ਗੱਲਾਂ ਹੋ ਜਾਣਗੀਆਂ ਜੋ ਤੁਸੀਂ ਇੱਕ ਦੂਜੇ ਦੇ ਨਾਲ ਸਾਂਝੀਆਂ ਕਰ ਸਕਦੇ ਹੋ। ਰਿਸ਼ਤੇ ਤੁਹਾਡੇ ਹੋਰ ਮਜ਼ਬੂਤ ਹੋਣਗੇ। ਹਫ਼ਤੇ ਦਾ ਮੱਧ ਤੁਹਾਡੀਆਂ ਚਿੰਤਾਵਾਂ ਨੂੰ ਵਧਾਉਣ ਵਾਲਾ ਸਾਬਿਤ ਹੋ ਸਕਦਾ ਹੈ। ਇਸ ਲਈ ਯੋਜਨਾ ਬਣਾਓ ਕਿ ਧਿਆਨ ਨਾਲ ਹੀ ਕੰਮ ਕਰੋ, ਤਾਂ ਹੀ ਤੁਹਾਨੂੰ ਸਫਲਤਾ ਮਿਲ ਜਾਵੇਗੀ। ਵਪਾਰੀ ਆਪਣੇ ਕੰਮ ਵਿੱਚ ਤੇਜ਼ੀ ਮਹਿਸੂਸ ਕਰਨਗੇ। ਵਪਾਰੀ ਆਪਣੇ ਕੰਮ ਨੂੰ ਕਰਨ ਵਿੱਚ ਤੇਜ਼ੀ ਮਹਿਸੂਸ ਕਰ ਸਕਦੇ ਹਨ, ਜਿਸ ਦੇ ਨਾਲ ਉਹਨਾਂ ਦੇ ਮਨੋਬਲ ਨੂੰ ਹੱਲਾਸ਼ੇਰੀ ਮਿਲੇਗੀ। ਤੁਸੀਂ ਕੰਮ ਨੂੰ ਤੇਜ਼ੀ ਨਾਲ ਅੱਗੇ ਵੀ ਵਧਾ ਸਕਦੇ ਹੋ ਤੇ ਲਾਭ ਜ਼ਿਆਦਾ ਪ੍ਰਾਪਤ ਕਰ ਸਕਦੇ ਹੋ। ਆਮਦਨ ਵੀ ਤੁਹਾਡੀ ਵੱਧ ਸਕਦੀ ਹੈ। ਇਸ ਲਈ ਵਿੱਤੀ ਸਥਿਤੀ ਵਿੱਚ ਸੁਧਾਰ ਹੋ ਜਾਵੇਗਾ। ਵਿਦਿਆਰਥੀਆਂ ਦਾ ਪੜ੍ਹਾਈ ਵਿੱਚ ਮਨ ਲੱਗੇਗਾ। ਉਹ ਨਤੀਜੇ ਵੀ ਚੰਗੇ ਹੀ ਪ੍ਰਾਪਤ ਕਰਨਗੇ। ਤੁਹਾਡੀ ਮਿਹਨਤ ਸਫਲ ਹੋ ਸਕਦੀ ਹੈ। ਸਭ ਕੁਝ ਹੀ ਤੁਹਾਡੇ ਪੱਖ ਵਿੱਚ ਹੋ ਸਕਦਾ ਹੈ। ਤੁਹਾਡੀ ਸਿਹਤ ਹੁਣ ਠੀਕ ਹੋ ਸਕਦੀ ਹੈ, ਪਰ ਛਾਤੀ ਵਿੱਚ ਜਕੜਨ ਤੇ ਜ਼ੁਕਾਮ ਦੀ ਸ਼ਿਕਾਇਤ ਤੁਹਾਨੂੰ ਇਸ ਹਫ਼ਤੇ ਹੋ ਸਕਦੀ ਹੈ। ਯਾਤਰਾ ਦੇ ਲਈ ਇਹ ਹਫ਼ਤਾ ਮੱਧਮ ਹੀ ਰਹੇਗਾ। ਹਫ਼ਤੇ ਦੇ ਅੰਤਲੇ ਦਿਨਾਂ ਵਿੱਚ ਬਿਲਕੁਲ ਵੀ ਯਾਤਰਾ ਨਾ ਕਰੋ, ਨਹੀਂ ਤਾਂ ਦੁਰਘਟਨਾ ਹੋ ਸਕਦੀ ਹੈ। ਅਗਲੀ ਰਾਸ਼ੀ ਹੈ ਜੀ ਬ੍ਰਿਸ਼ਚਿਕ ਰਾਸ਼ੀ। ਬ੍ਰਿਸ਼ਚਿਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੇ ਲਈ ਹਫ਼ਤਾ ਚੰਗਾ ਹੈ। ਤੁਹਾਨੂੰ ਪਰਿਵਾਰਕ ਜ਼ਿੰਮੇਵਾਰੀਆਂ ਦੇ ਲਈ ਸਮਾਂ ਦੇਣਾ ਪੈ ਸਕਦਾ ਹੈ। ਪਰਿਵਾਰ ਨੂੰ ਤੁਹਾਡੇ ਸਮੇਂ ਦੀ ਲੋੜ ਹੋ ਸਕਦੀ ਹੈ। ਤੁਸੀਂ ਉਸ ਲੋੜ ਨੂੰ ਪੂਰਾ ਕਰ ਸਕਦੇ ਹੋ। ਉਹਨਾਂ ਦੀਆਂ ਨਜ਼ਰਾਂ ਵਿੱਚ ਤੁਹਾਡਾ ਮੁੱਲ ਵੱਧ ਸਕਦਾ ਹੈ ਅਤੇ ਤੁਸੀਂ ਵੀ ਸੰਤੁਸ਼ਟੀ ਮਹਿਸੂਸ ਕਰੋਗੇ। ਵਿਆਹੁਤਾ ਜਾਤਕਾਂ ਦਾ ਪਰਿਵਾਰਕ ਜੀਵਨ ਕੁਝ ਉਤਰਾਅ ਚੜ੍ਹਾਅ ਵਿੱਚੋਂ ਲੰਘ ਸਕਦਾ ਹੈ। ਜੀਵਨ ਸਾਥੀ ਕਿਸੇ ਗੱਲ ਨੂੰ ਲੈ ਕੇ ਤੁਹਾਡੇ ਨਾਲ ਗੁੱਸੇ ਹੋ ਸਕਦਾ ਹੈ। ਪ੍ਰੇਮੀ ਵਰਗ ਦੇ ਲਈ ਇਹ ਹਫ਼ਤਾ ਸੁਖਦ ਹੈ। ਵਪਾਰੀਆਂ ਲਈ ਹਫ਼ਤਾ ਇਹ ਚੰਗਾ ਹੈ। ਉਹਨਾਂ ਨੂੰ ਬਿਹਤਰ ਹੀ ਨਤੀਜੇ ਮਿਲਣ ਦੀ ਸੰਭਾਵਨਾ ਹੈ। ਤੁਹਾਨੂੰ ਕੰਮ ਦੇ ਸਿਲਸਿਲੇ ਵਿੱਚ ਕਿਤੇ ਦੂਰ ਦੀ ਯਾਤਰਾ ਕਰਨੀ ਪੈ ਸਕਦੀ ਹੈ। ਇਹ ਯਾਤਰਾ ਤੁਹਾਡੇ ਲਈ ਲਾਭਦਾਇਕ ਸਾਬਿਤ ਹੋ ਜਾਵੇਗੀ। ਨੌਕਰੀ ਪੇਸ਼ਾ ਲੋਕਾਂ ਲਈ ਸਮਾਂ ਚੰਗਾ ਹੈ। ਇਸ ਸਮੇਂ ਤੁਹਾਡੀ ਤਬਦੀਲੀ ਜੇਕਰ ਤੁਸੀਂ ਚਾਹੁੰਦੇ ਹੋ ਤਾਂ ਉਹ ਵੀ ਹੋ ਜਾਵੇਗੀ। ਇਹ ਤਬਾਦਲਾ ਤੁਹਾਡੇ ਲਈ ਚੰਗਾ ਸਮਾਂ ਲਿਆ ਸਕਦਾ ਹੈ। ਵਿਦਿਆਰਥੀਆਂ ਨੂੰ ਪੜ੍ਹਾਈ ਵਿੱਚ ਮਨ ਲੱਗਣ ਲੱਗ ਸਕਦਾ ਹੈ। ਉਹਨਾਂ ਨੂੰ ਚੰਗੇ ਨਤੀਜੇ ਜਿਸ ਦੀ ਬਦੌਲਤ ਮਿਲ ਸਕਦੇ ਹਨ। ਤੁਹਾਡੀ ਸਿਹਤ ਹੁਣ ਠੀਕ ਹੋ ਸਕਦੀ ਹੈ। ਅਗਲੀ ਰਾਸ਼ੀ ਹੈ ਜੀ ਧਨ ਰਾਸ਼ੀ। ਧਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੇ ਲਈ ਇਹ ਹਫ਼ਤਾ ਚੰਗਾ ਹੈ। ਵਿਆਹੁਤਾ ਜੀਵਨ ਦੇ ਲਈ ਇਹ ਸਮਾਂ ਖੁਸ਼ਹਾਲ ਹੋ ਸਕਦਾ ਹੈ। ਤੁਸੀਂ ਆਪਣੇ ਜੀਵਨ ਸਾਥੀ ਦੇ ਨਾਲ, ਭੈਣ ਭਰਾਵਾਂ ਦੇ ਨਾਲ ਚੰਗਾ ਸਮਾਂ ਬਿਤਾ ਸਕਦੇ ਹੋ। ਇਸ ਕਾਰਨ ਰਿਸ਼ਤਿਆਂ ਵਿੱਚੋਂ ਤਣਾਅ ਘੱਟ ਹੋ ਸਕਦਾ ਹੈ। ਇਹ ਤੁਹਾਨੂੰ ਬਹੁਤ ਸ਼ਾਂਤੀ ਦੇ ਦੇਵੇਗਾ। ਪ੍ਰੇਮੀ ਵਰਗ ਦੇ ਲਈ ਵੀ ਹਫ਼ਤਾ ਚੰਗਾ ਹੈ। ਸਰੀਰਕ ਮਿਹਨਤ ਦੇ ਮਾਮਲੇ ਵਿੱਚ ਤੁਸੀਂ ਕਿਸੇ ਵੀ ਪਾਸਿਓਂ ਪਿੱਛੇ ਨਹੀਂ ਰਹਿ ਸਕੋਗੇ। ਵਪਾਰੀਆਂ ਦੀ ਗੱਲ ਕਰੀਏ ਤਾਂ ਹੁਣ ਆਪਣੀ ਮਿਹਨਤ ਨੂੰ ਵਧਾ ਕੇ ਆਪਣੇ ਵਪਾਰਕ ਜੀਵਨ ਵਿੱਚ ਮੁਨਾਫੇ ਨੂੰ ਵੀ ਵਧਾ ਸਕਦੇ ਹਨ।
ਨੌਕਰੀ ਪੇਸ਼ੇ ਵਾਲੇ ਲੋਕਾਂ ਨੂੰ ਖੁੱਲ੍ਹ ਕੇ ਆਪਣਾ ਕੰਮ ਕਰਨ ਦੀ ਅਜਿਹੀ ਸੰਭਾਵਨਾ ਹੈ ਕਿ ਉਹ ਬਹੁਤ ਹੀ ਜ਼ਿਆਦਾ ਫਾਇਦਾ ਮਹਿਸੂਸ ਕਰਨਗੇ। ਵਿਦਿਆਰਥੀ ਵੀ ਪੜ੍ਹਾਈ ਦਾ ਆਨੰਦ ਲੈ ਸਕਦੇ ਹਨ। ਜੇਕਰ ਕਾਫੀ ਸਮੇਂ ਤੋਂ ਤੁਹਾਡੇ ਕੰਮ ਰੁਕੇ ਹੋਏ ਸਨ, ਉਹ ਵੀ ਹੁਣ ਇਸ ਸਮੇਂ ਸਫਲਤਾਪੂਰਵਕ ਪੂਰੇ ਹੋ ਜਾਣਗੇ। ਤੁਹਾਨੂੰ ਤੁਹਾਡੀ ਸਖਤ ਮਿਹਨਤ ਦਾ ਹੁਣ ਫਾਇਦਾ ਮਿਲ ਜਾਵੇਗਾ। ਸਿਹਤ ਦੇ ਲਿਹਾਜ਼ ਨਾਲ ਵੀ ਇਹ ਹਫ਼ਤਾ ਤੁਹਾਡੇ ਲਈ ਚੰਗਾ ਹੈ। ਅਗਲੀ ਰਾਸ਼ੀ ਹੈ ਜੀ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੇ ਲਈ ਆਮ ਤੌਰ ਤੇ ਫਲਦਾਇਕ ਹਫ਼ਤਾ ਹੈ। ਵਿਆਹੁਤਾ ਜੀਵਨ ਲਈ ਵੀ ਸਮਾਂ ਚੰਗਾ ਹੈ। ਪਰਿਵਾਰਕ ਮੈਂਬਰਾਂ ਦੇ ਨਾਲ ਤੁਹਾਡਾ ਪ੍ਰੇਮ ਪਿਆਰ ਹੋਰ ਵੱਧ ਜਾਵੇਗਾ। ਪ੍ਰੇਮੀ ਲੋਕਾਂ ਨੂੰ ਬੇਸ਼ੁਮਾਰ ਪਿਆਰ ਮਿਲਣ ਦੀ ਸੰਭਾਵਨਾ ਹੈ। ਪ੍ਰੇਮੀ ਜਾਤਕਾਂ ਲਈ ਆਮ ਹੋ ਸਕਦਾ ਹੈ। ਤੁਹਾਨੂੰ ਆਪਣੇ ਰਿਸ਼ਤੇ ਵਿੱਚ ਪਿਆਰ ਵਧਾਉਣ ਦੀ ਕੋਸ਼ਿਸ਼ ਕਰਨੀ ਪੈ ਸਕਦੀ ਹੈ। ਆਪਣੇ ਰਿਸ਼ਤੇ ਵਿੱਚ ਆਈ ਹੋਈ ਕੁੜੱਤਣ ਤੁਹਾਨੂੰ ਦੂਰ ਕਰਨ ਦੀ ਸੰਭਾਵਨਾ ਹੈ। ਹੁਣ ਤੁਹਾਨੂੰ ਆਪਣੇ ਦੋਸਤਾਂ ਤੋਂ ਲਾਭ ਮਿਲੇਗਾ। ਉਹ ਤੁਹਾਡੇ ਕੰਮ ਵਿੱਚ ਤੁਹਾਡੀ ਮਦਦ ਕਰਨਗੇ, ਜਿਸ ਨਾਲ ਤੁਸੀਂ ਵਪਾਰ ਵਿੱਚ ਤਰੱਕੀ ਕਰ ਸਕਦੇ ਹੋ। ਤੁਹਾਡਾ ਕਾਰੋਬਾਰ ਫਿਰ ਤੇਜ਼ੀ ਨਾਲ ਵੱਧ ਜਾਵੇਗਾ। ਕੋਈ ਐਸਾ ਇਨਸਾਨ ਤੁਹਾਡੀ ਜ਼ਿੰਦਗੀ ਵਿੱਚ ਆ ਸਕਦਾ ਹੈ ਜੋ ਤੁਹਾਡੀ ਆਰਥਿਕ ਸਥਿਤੀ ਨੂੰ ਪਹਿਲਾਂ ਨਾਲੋਂ ਮਜ਼ਬੂਤ ਕਰ ਦੇਵੇਗਾ। ਤੁਹਾਡੀ ਪੜ੍ਹਾਈ ਵਿੱਚ ਆ ਰਹੀਆਂ ਕਾਫੀ ਸਮੇਂ ਤੋਂ ਜਿਹੜੀਆਂ ਰੁਕਾਵਟਾਂ ਸਨ, ਉਹਨਾਂ ਦਾ ਹੁਣ ਕੁੱਲ ਮਿਲਾ ਕੇ ਖਾਤਮਾ ਹੋ ਜਾਵੇਗਾ। ਜੇਕਰ ਕਾਫੀ ਸਮੇਂ ਤੋਂ ਤੁਸੀਂ ਕਿਸੇ ਨੂੰ ਕੋਈ ਪੈਸਾ ਉਧਾਰ ਦਿੱਤਾ ਹੋਇਆ ਸੀ, ਉਹ ਵੀ ਇਸ ਸਮੇਂ ਤੁਹਾਨੂੰ ਵਾਪਸ ਮਿਲ ਜਾਵੇਗਾ। ਅਗਲੀ ਰਾਸ਼ੀ ਹੈ ਜੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਸ਼ੁਰੂ ਤੋਂ ਹੀ ਤੁਹਾਡੇ ਲਈ ਹਫ਼ਤਾ ਚੰਗਾ ਹੈ। ਹਾਲਾਂਕਿ ਤੁਹਾਡੀ ਮਾਤਾ ਦੀ ਸਿਹਤ ਇਸ ਸਮੇਂ ਵਿਗੜ ਸਕਦੀ ਹੈ। ਇਸ ਨੂੰ ਲੈ ਕੇ ਪਰਿਵਾਰ ਵਿੱਚ ਕੁਝ ਤਣਾਅ ਹੋ ਸਕਦਾ ਹੈ। ਤੁਹਾਨੂੰ ਧਾਰਮਿਕ ਯਾਤਰਾ ਤੇ ਜਾਣ ਦਾ ਮੌਕਾ ਮਿਲ ਸਕਦਾ ਹੈ। ਹਫ਼ਤੇ ਦੀ ਸ਼ੁਰੂਆਤ ਯਾਤਰਾ ਲਈ ਚੰਗੀ ਹੈ। ਵਿਆਹੁਤਾ ਲੋਕਾਂ ਲਈ ਜੀਵਨ ਬਹੁਤ ਹੀ ਖੂਬਸੂਰਤੀ ਦੇ ਨਾਲ ਅੱਗੇ ਵਧੇਗਾ। ਪ੍ਰੇਮੀ ਲੋਕਾਂ ਨੂੰ ਚੰਗੇ ਨਤੀਜੇ ਮਿਲਣਗੇ। ਹਫ਼ਤੇ ਦੇ ਸ਼ੁਰੂ ਵਿੱਚ ਤੁਹਾਨੂੰ ਵੱਡੀ ਰਕਮ ਕਿਧਰਿਓਂ ਮਿਲ ਸਕਦੀ ਹੈ। ਬੈਂਕ ਵਿੱਚ ਜਮ੍ਹਾਂ ਕਰਵਾ ਕੇ ਤੁਹਾਨੂੰ ਉਸ ਤੋਂ ਚੰਗਾ ਮੁਨਾਫਾ ਮਿਲ ਜਾਵੇਗਾ। ਤੁਸੀਂ ਕੁਝ ਨਿਵੇਸ਼ ਕਰ ਸਕਦੇ ਹੋ। ਦੂਰ ਦੁਰਾਡੇ ਦੇ ਖੇਤਰਾਂ ਵਿੱਚ ਤੁਸੀਂ ਵਪਾਰ ਕਰਨ ਵਿੱਚ ਚੰਗਾ ਲਾਭ ਪ੍ਰਾਪਤ ਕਰ ਸਕਦੇ ਹੋ। ਤੁਹਾਡੀ ਆਮਦਨ ਵੱਧ ਜਾਵੇਗੀ। ਤੁਹਾਨੂੰ ਆਪਣੀ ਮਿਹਨਤ ਦਾ ਹੁਣ ਮੁੱਲ ਪ੍ਰਾਪਤ ਹੋ ਜਾਵੇਗਾ। ਤੁਸੀਂ ਇਸ ਤੋਂ ਖੁਸ਼ੀ ਮਹਿਸੂਸ ਕਰੋਗੇ। ਵਿਦਿਆਰਥੀਆਂ ਨੂੰ ਇਸ ਸਮੇਂ ਕਈ ਮੁਸ਼ਕਿਲਾਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਉਹ ਵੀ ਆਪਣੀ ਪੜ੍ਹਾਈ ਵਿੱਚ ਵਧੀਆ ਹੀ ਪ੍ਰਦਰਸ਼ਨ ਕਰਨਗੇ। ਅਗਲੀ ਤੇ ਅਖੀਰਲੀ ਰਾਸ਼ੀ ਹੈ ਜੀ ਮੀਨ ਰਾਸ਼ੀ। ਮੀਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਹ ਹਫ਼ਤਾ ਤੁਹਾਡੇ ਲਈ ਚੰਗਾ ਹੈ, ਪਰ ਹਫ਼ਤੇ ਦੀ ਸ਼ੁਰੂਆਤ ਵਿੱਚ ਤੁਸੀਂ ਬਹੁਤ ਭਾਵੁਕ ਹੋ ਸਕਦੇ ਹੋ। ਤੁਹਾਡੀਆਂ ਪੁਰਾਣੀਆਂ ਯਾਦਾਂ ਨੂੰ ਤਾਜ਼ਾ ਕਰਕੇ ਕੁਝ ਹੰਝੂ ਵੀ ਆ ਸਕਦੇ ਹਨ। ਵਿਆਹੁਤਾ ਜੀਵਨ ਵਿੱਚ ਤੁਹਾਡੇ ਖੁਸ਼ਹਾਲੀ ਰਹੇਗੀ। ਇੱਕ ਦੂਜੇ ਪ੍ਰਤੀ ਪਿਆਰ ਤੇ ਖਿੱਚ ਦੀ ਭਾਵਨਾ ਮਜ਼ਬੂਤ ਹੋ ਸਕਦੀ ਹੈ।
ਤੁਹਾਡੇ ਵਿਆਹੁਤਾ ਜੀਵਨ ਨੂੰ ਖੁਸ਼ਹਾਲ ਬਣਾ ਸਕਦੀ ਹੈ। ਤੁਹਾਡਾ ਪਿਆਰਾ ਤੁਹਾਡੇ ਤੋਂ ਸਮੇਂ ਦੀ ਮੰਗ ਕਰ ਸਕਦਾ ਹੈ। ਤੁਹਾਡੀ ਬੁੱਧੀ ਤੁਹਾਡਾ ਸਾਥ ਦੇਵੇਗੀ ਅਤੇ ਇਸ ਦਾ ਲਾਭ ਤੁਸੀਂ ਪੂਰਾ ਉਠਾ ਲਓਗੇ। ਤੁਸੀਂ ਨੌਕਰੀ ਵਿੱਚ ਵਧੀਆ ਪ੍ਰਦਰਸ਼ਨ ਕਰ ਸਕਦੇ ਹੋ। ਤੁਹਾਨੂੰ ਹੋਰ ਮਿਹਨਤ ਕਰਨ ਦੀ ਲੋੜ ਪੈ ਸਕਦੀ ਹੈ। ਫਿਰ ਤੁਸੀਂ ਆਪਣੇ ਸੀਨੀਅਰ ਨੂੰ ਖੁਸ਼ ਰੱਖਣ ਦੇ ਯੋਗ ਹੋ ਜਾਓਗੇ। ਵਪਾਰੀਆਂ ਲਈ ਇਹ ਹਫ਼ਤਾ ਥੋੜਾ ਮਹਿੰਗਾ ਹੋ ਸਕਦਾ ਹੈ। ਇਸ ਸਮੇਂ ਤੁਹਾਨੂੰ ਆਪਣੇ ਕਾਰੋਬਾਰ ਤੇ ਕੁਝ ਖਰਚ ਕਰਨਾ ਪੈ ਸਕਦਾ ਹੈ। ਤੁਹਾਨੂੰ ਕਿਸੇ ਵੱਡੀ ਕੰਪਨੀ ਵਿੱਚ ਸ਼ਾਮਿਲ ਹੋਣ ਦਾ ਵੀ ਮੌਕਾ ਮਿਲ ਸਕਦਾ ਹੈ। ਵਿਦਿਆਰਥੀਆਂ ਦਾ ਮਨ ਪੜ੍ਹਾਈ ਵਿੱਚ ਹੁਣ ਲੱਗ ਜਾਵੇਗਾ। ਕੁੱਲ ਮਿਲਾ ਕੇ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਤੁਸੀਂ ਤਲੇ ਹੋਏ ਭੋਜਨਾਂ ਤੋਂ ਦੂਰ ਹੀ ਰਹਿਣਾ ਹੈ, ਤਾਂ ਹੀ ਤੁਹਾਡੇ ਲਈ ਇਹ ਹਫ਼ਤਾ ਸਿਹਤ ਪੱਖੋਂ ਚੰਗਾ ਸਾਬਿਤ ਹੋ ਜਾਵੇਗਾ। ਯਾਤਰਾ ਲਈ ਵੀ ਇਹ ਹਫ਼ਤਾ ਚੰਗਾ ਹੀ ਰਹੇਗਾ। ਸੋ ਦੋਸਤੋ, ਇਹ ਸੀ ਜੀ ਇਸ ਹਫ਼ਤੇ ਦਾ ਰਾਸ਼ੀਫਲ ਤੇ ਇਸ ਹਫ਼ਤੇ ਦੀ ਤੁਹਾਡੀ ਭਵਿੱਖਬਾਣੀ। ਧੰਨਵਾਦ।